ਕੌਮੀ ਜਨਰਲ ਸਕੱਤਰ ਸੁਖਜਿੰਦਰ ਮਹੇਸਰੀ, ਸਰਬ ਭਾਰਤ ਨੌਜਵਾਨ ਸਭਾ, ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਜਾ ਕੇ ਖੁਦ ਜਾਇਜ਼ਾ ਲਿਆ ਔਰ ਕਾਵਾਂ ਵਾਲੀ ਪੱਤਣ ਤੋਂ ਲੈ ਕੇ ਰਾਮ ਸਿੰਘ ਭੈਣੀ, ਮਹਾਤਮ ਨਗਰ ਤੇ ਜਰਵੇਲਾ ਅਤੇ ਅਲੱਗ-ਅਲੱਗ ਪਿੰਡਾਂ ਵਿੱਚ ਹੁੰਦੇ ਹੋਏ ਹੜ੍ਹ ਦੇ ਪਾਣੀਆਂ ਨੂੰ ਕਿਵੇਂ ਸਾਂਭਿਆ ਜਾ ਸਕਦਾ ਹੈ ਔਰ ਕਿਵੇਂ ਜਿਹੜੇ ਹੈ ਹੋਰ ਲੋਕਾਂ ਦੀ ਜਿਹੜੀ ਹੈ ਦੇਖਭਾਲ ਕੀਤੀ ਜਾ ਸਕਦੀ ਹੈ। ਆਓ।
ਸਥਿਤੀ ਅਸਲ 'ਚ ਜਿਹੜੇ ਲੋਕ ਇਸ ਬਿਪਤਾ ਦੇ ਵਿੱਚ ਫਸੇ ਹੋਏ ਆ, ਜਿਹੜੇ ਕੋਈ ਹੋਰ ਬਾਹਰੋਂ ਆਉਂਦੇ ਆ, ਸ਼ਾਇਦ ਜਿਹੜੇ ਹੱਡੀਂ ਹੰਢਾ ਰਹੇ ਆ ਉਹ ਵੱਧ ਉਹ ਜਾਣਦੇ ਆ, ਪਰ ਬਹੁਤ ਜ਼ਿਆਦਾ ਮੁਸ਼ਕਲ ਹਾਲਤ ਦੇ ਵਿੱਚ ਆ। ਜਿੱਥੇ ਖੇਤੀ ਦਾ ਐਡਾ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ, ਕੱਲੀ ਇਹ ਫਸਲ ਨਹੀਂ ਗਈ, ਅਗਲੀ ਫਸਲ ਵੀ ਹੈ ਜਿਹੜੀ ਉਹਦੀ ਵੀ ਆਉਣ ਦੀ ਕੋਈ ਸੰਭਾਵਨਾ ਨਹੀਂ। ਘਰਾਂ ਦਾ ਜਿਹੜਾ ਨੁਕਸਾਨ ਹੋਇਆ, ਇੱਥੋਂ ਤੱਕ ਕਿ ਜਾਨੀ ਨੁਕਸਾਨ ਹੋਇਆ, ਜਿਹੜਾ ਕੋਈ ਮਾਲ ਡੰਗਰ ਆ ਉਹਦਾ ਨੁਕਸਾਨ ਹੋਇਆ, ਹੋਰ ਵੀ ਹੈ ਜਿਹੜਾ ਮੰਨ ਲਓ ਬੱਚਿਆਂ ਦੀ ਪੜ੍ਹਾਈ ਤੋਂ ਲੈ ਕੇ ਜਿਨ੍ਹਾਂ ਨੇ ਕੋਈ ਲੋਨ ਲਏ ਹੋਏ ਆ ਘਰਾਂ ਤੇ, ਗੱਡੀਆਂ ਤੇ, ਮੋਟਰਸਾਈਕਲਾਂ ਤੇ, ਮੋਬਾਈਲਾਂ ਤੇ, ਉਹਨਾਂ ਦੀਆਂ ਕਿਸ਼ਤਾਂ ਕਿਵੇਂ ਭਰਨੀਆਂ, ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ ਕਿਵੇਂ ਦੇਣੀਆਂ, ਜੇ ਸਾਰੇ ਸਾਰੇ ਕਮਾਈ ਦੇ ਜਿਹੜੇ ਸਾਧਨ ਆ ਰੁੜ ਗਏ ਆ। ਅੱਜ ਜਿਹੜੀਆਂ ਮੁਸੀਬਤਾਂ ਹੈ, ਆਉਣ ਵਾਲੇ ਦਿਨਾਂ 'ਚ ਇਹਨਾਂ ਮੁਸੀਬਤਾਂ 'ਚ ਹੜ੍ਹ ਪਾਣੀ ਭਾਵੇਂ ਚਲਾ ਜਾਏਗਾ, ਪਰ ਲੋਕਾਂ ਦੀ ਮੁਸੀਬਤ ਦੇ ਵਿੱਚ ਵਾਧਾ ਹੋਣਾ।
ਇਹਨਾਂ ਲੋਕਾਂ ਦੀਆਂ ਫਸਲਾਂ ਤੋਂ ਇਲਾਵਾ ਕੋਈ ਹੋਰ ਵੀ ਕਾਰੋਬਾਰ ਸੀ ਕਿ ਜ਼ਿਆਦਾਤਰ ਇਹ ਡਿਪੈਂਡ ਫਸਲਾਂ ਤੇ ਹੀ ਸੀ?
ਜ਼ਿਆਦਾਤਰ ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਕੋਈ ਵੀ ਜਿਹੜੇ ਕਿੱਤੇ ਆ ਉਹ ਸਾਰੇ ਦੇ ਸਾਰੇ ਮੁੜ ਕੇ ਆ ਫਸਲ ਨਾਲ, ਖੇਤੀ ਨਾਲ ਹੀ ਜੁੜਦੇ ਆ। ਅਸਲ 'ਚ ਸਾਡੇ ਦਿੱਕਤ ਇਹ ਹੈ ਕਿ ਸਾਡੇ ਸਰਕਾਰ ਪ੍ਰਬੰਧ ਨਹੀਂ ਕਰਦੀ, ਦੁਰਪ੍ਰਬੰਧ ਜ਼ਿਆਦਾ ਕਰਦੀ ਹੈ। ਜੇ ਪ੍ਰਬੰਧ ਇਹ ਕੀਤੇ ਹੋਣ, ਜਿੰਨਾ ਆਪਾਂ ਨੁਕਸਾਨ ਦੇਖਦੇ ਆ, ਇਹ ਪਰ ਜਿਹੜੇ ਜਿੰਨਾ ਨੁਕਸਾਨ ਹੋਇਆ, ਇਹ ਨੁਕਸਾਨ ਇਦੋਂ 80 ਗੁਣਾ ਇਹ ਘਟਾਇਆ ਜਾ ਸਕਦਾ ਸੀ। ਉਦਾਹਰਨ ਦੇ ਤੌਰ ਤੇ ਸਾਡੇ ਜਿੰਨੇ ਦਰਿਆ ਹੈ, ਸਾਡੇ ਜਿੰਨੇ ਸੇਮ ਨਾਲੇ, ਇਹਨਾਂ ਦੀ ਸਫਾਈ ਨਹੀਂ ਕੀਤੀ ਗਈ ਕਿਤੇ। ਜੇ ਸਫਾਈ ਕਰਨੀ ਹੈ, ਪੰਜਾਬ ਸਰਕਾਰ ਨੂੰ ਸਰਕਾਰੀ ਖਜ਼ਾਨੇ 'ਚ 1 ਰੁਪਈਆ ਖਰਚਣ ਦੀ ਲੋੜ ਨਹੀਂ। ਪੰਜਾਬ ਦੇ ਵਿੱਚ 11 ਲੱਖ ਨਰੇਗਾ ਕਾਮੇ ਆ, ਜਿਨ੍ਹਾਂ ਨੂੰ ਪਿਛਲੇ ਸਾਲ ਐਵਰੇਜ 37 ਦਿਨ ਕੰਮ ਮਿਲਿਆ। ਇਸ ਸਾਲ ਜਦੋਂ ਨਵਾਂ ਸਾਲ ਵਿੱਤੀ ਸਾਲ ਸ਼ੁਰੂ ਹੋਇਆ, ਸਿਰਫ 22 ਦਿਨ ਕੰਮ ਮਿਲਿਆ। ਜੇ ਅਪ੍ਰੈਲ ਤੋਂ ਲੈ ਕੇ ਹੁਣ ਤੱਕ ਨਰੇਗਾ ਵਾਲੇ 5 ਲੱਖ ਕਾਮਿਆਂ ਨੂੰ ਵੀ ਰੁਜ਼ਗਾਰ ਦਿੱਤਾ ਹੁੰਦਾ ਤੇ ਆਹ ਜਿੱਥੇ ਆਪਾਂ ਖੜੇ ਇੱਥੋਂ ਤੱਕ ਪਾਣੀ ਨਹੀਂ ਚੜ੍ਹਦਾ ਸੀਗਾ। ਸੇਮ ਨਾਲਿਆਂ ਦੀ ਸਫਾਈ ਹੁੰਦੀ, ਦਰਿਆ ਡੂੰਘੇ ਹੁੰਦੇ, ਦਰਿਆਵਾਂ ਦੇ ਬੰਨ੍ਹ ਉੱਚੇ ਹੁੰਦੇ, ਲੋਕਾਂ ਦੀ ਫਸਲ ਨਾ ਮਰਦੀ, ਲੋਕਾਂ ਦੇ ਘਰ ਨਾ ਰੁੜਦੇ, ਲੋਕਾਂ ਦੇ ਪਸ਼ੂ ਨਾ ਰੁੜਦੇ। ਇਸੇ ਤਰੀਕੇ ਦੇ ਨਾਲ ਜੇ ਪ੍ਰਬੰਧ ਕਰਨਾ ਹੋਵੇ ਤਾਂ ਸਰਕਾਰ ਆ, ਕਿਉਂਕਿ ਸਿਰਫ ਗੱਡੀਆਂ ਭਜਾਉਣ ਨਾਲ, ਹੈਲੀਕਾਪਟਰ ਉਡਾਉਣ ਨਾਲ ਸਰਕਾਰ ਜਾਂ ਇਹ ਪੰਜਾਬ ਨਹੀਂ ਚੱਲ ਸਕਦਾ। ਜਿਹੜਾ ਜੇ ਆਪਾਂ ਹੁਸੈਨੀ ਵਾਲੇ ਹੈੱਡ ਦੀ ਗੱਲ ਕਰ ਲਈਏ, ਇੱਥੇ 15 ਵਰਗ ਕਿਲੋਮੀਟਰ ਆ ਜਿੱਥੇ ਪਾਣੀ ਰੋਕਿਆ ਜਾ ਸਕਦਾ। ਪਰ ਹੁਣ ਜੇ ਮੌਜੂਦਾ ਸਥਿਤੀ ਦੀ ਗੱਲ ਕਰੀਏ, ਸਿਰਫ 30% ਆ ਜਿੱਥੇ ਉਹ ਪਾਣੀ ਰੋਕਣ ਦੀ ਉਹ ਸਥਿਤੀ ਦੇ ਵਿੱਚ ਆ। ਉਹ ਹੈੱਡ 15 ਵਰਗ ਕਿਲੋਮੀਟਰ 'ਚ ਆ, ਕਿੰਨਾ ਪਾਣੀ ਆ ਜਿਹੜਾ ਸਟੋਰ ਕੀਤਾ ਜਾ ਸਕਦਾ। ਇਸੇ ਤਰੀਕੇ ਨਾਲ ਜਿਹੜਾ ਹਰੀਕੇ ਹੈੱਡ ਆ, ਉਹ ਉੱਥੇ ਜਿਹੜਾ ਹੁਣ ਵਰਤਮਾਨ ਤੌਰ ਤੇ ਪਾਣੀ ਜਿਹੜਾ ਰੋਕਿਆ ਜਾਂਦਾ, ਉਹ ਲਗਭਗ 28 ਵਰਗ ਕਿਲੋਮੀਟਰ ਆ।
ਉਹਦੀ ਜਿਹੜੀ ਕਪੈਸਿਟੀ, ਉਹਦੀ ਜਿਹੜੀ ਸਮਰੱਥਾ ਹੈ 86 ਵਰਗ ਕਿਲੋਮੀਟਰ ਆ। ਅੰਦਾਜ਼ਾ ਕਰੋ ਵੀ ਜਿਹੜਾ ਇਹ ਪਾਣੀ ਆ ਗਿਆ, ਜੇ ਹੁਸੈਨੀ ਵਾਲਾ ਹੈੱਡ ਆ, ਹਰੀਕੇ ਹੈੱਡ ਆ, ਜੇ ਇੱਥੇ ਇਹ ਪਾਣੀ ਸੰਭਾਲਿਆ ਜਾਂਦਾ, ਕਿੰਨੀ ਵੱਡੀ ਪੱਧਰ ਤੇ ਆ ਪਾਣੀ ਵੀ ਸਟੋਰ ਹੋਣਾ ਸੀ, ਜਿਹਨੇ ਸਾਡੀ ਧਰਤੀ ਨੂੰ ਰੀਚਾਰਜ ਕਰਨਾ ਸੀ ਤੇ ਹੜ੍ਹਾਂ ਦੀ ਮਾਰ ਵੀ ਨਹੀਂ ਪੈਣੀ ਸੀ। ਸਾਡੇ ਪੰਜਾਬ ਦੇ ਵਿੱਚ ਜਿਹੜੇ ਸੇਮ ਨਾਲੇ, ਜਿਹੜੀਆਂ ਡਰੇਨਾਂ 8500 ਕਿਲੋਮੀਟਰ ਲੰਬੀਆਂ, 8500 ਕਿਲੋਮੀਟਰ ਦਾ ਮਤਲਬ ਇਹ ਆ ਕਿ ਸ਼੍ਰੀਨਗਰ, ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਦੇ ਸੇਮ ਨਾਲੇ ਦੇ ਦੋ ਗੇੜੇ ਵੀ ਕਢਾਉਣੇ ਹੋਣ, ਉਦੋਂ ਵੀ ਵੱਧ ਆ। ਤੇ ਇੰਨਾ ਪਾਣੀ ਤਾਂ ਸਾਡੇ ਪੰਜਾਬ ਦੇ ਵਿੱਚ ਆਇਆ ਹੀ ਨਹੀਂ। ਜੇ ਉਹੀ ਡਰੇਨਾਂ, ਸੇਮ ਨਾਲੇ ਪ੍ਰਬੰਧ ਕਰਕੇ ਕੀਤੇ ਹੁੰਦੇ, ਸਾਡੇ ਲੋਕਾਂ ਦੀ ਆਰਥਿਕਤਾ ਨੂੰ ਹੁਲਾਰਾ ਮਿਲਦਾ। ਜੇ ਦਰਿਆਵਾਂ ਨੂੰ ਡੂੰਘਾ ਕਰਕੇ ਇਹ 'ਚ ਪਾਣੀ ਸਟੋਰ ਕਰਨ ਵਾਲਾ, ਸਾਡੇ ਜਿਹੜਾ ਸਤਲੁਜ ਆ, ਜਿੱਥੇ ਅਸੀਂ ਇੱਥੇ ਅੱਜ ਖੜੇ ਆ, ਇਹ ਲਗਭਗ 250 ਕਿਲੋਮੀਟਰ ਲੰਬਾ ਹੈ ਜਿਹੜਾ ਸਾਡੇ ਪੰਜਾਬ ਦੇ ਵਿੱਚ ਵਗਦਾ। ਜਿੰਨਾ ਪਾਣੀ ਇਹਦੇ ਚ ਆਉਂਦਾ, ਇਹਦੇ ਚੋਂ 100 ਨਹਿਰਾਂ ਕੱਢ ਕੇ ਆ ਪੂਰੇ ਪੰਜਾਬ ਨੂੰ ਰੀਚਾਰਜ ਕੀਤਾ ਜਾ ਸਕਦਾ ਹੈ। ਇਸੇ ਤਰੀਕੇ ਦੇ ਨਾਲ ਇਹ ਪਾਣੀ ਦਾ ਪ੍ਰਬੰਧ ਕਰਕੇ ਜਿੱਥੇ ਇਹ ਮਾਰ ਨਹੀਂ ਕਰੇਗਾ, ਲੋਕਾਂ ਦੇ ਘਰ ਨਹੀਂ ਰੋੜ੍ਹੇਗਾ, ਕੋਈ ਨੁਕਸਾਨ ਨਹੀਂ ਕਰੇਗਾ, ਉੱਥੇ ਪੰਜਾਬ ਦੇ ਲੱਖਾਂ ਲੋਕਾਂ ਲਈ ਇਹ ਪਾਣੀ ਹੈ ਜਿਹੜਾ ਰੁਜ਼ਗਾਰ ਦਾ ਪ੍ਰਬੰਧ ਕਰ ਸਕਦਾ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜੇ ਮੁੱਖ ਮੰਤਰੀ ਦੇ ਨਹੀਂ ਸਮਝ ਚ ਆਉਂਦੀ, ਜੇ ਕਿਸੇ ਦੇ ਐਮਐਲਏ ਦੇ ਸਮਝ ਨਹੀਂ ਆਉਂਦੀ, ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਿਵੇਂ ਸੰਭਾਲਿਆ ਜਾ ਸਕਦਾ, ਲੋਕਾਂ ਨੂੰ ਹਰ ਸਾਲ ਜਿਹੜੀ ਬਿਪਤਾ ਭੋਗਣੀ ਪੈਂਦੀ ਹੈ, ਉਹ ਤੋਂ ਕਿਵੇਂ ਬਚਾਇਆ ਜਾ ਸਕਦਾ, ਪਾਣੀ ਹੈ ਜਿਹੜੇ ਬਿਪਤਾ ਸਾਡੇ ਲਈ ਬਣਾ ਦਿੱਤੇ ਜਾਂਦੇ ਆ, ਉਹ ਕਿਵੇਂ ਪੰਜਾਬ ਦੇ ਨੌ ਇਕਨੋਮੀ ਦੇ ਵਿੱਚ ਕੱਲਾ ਜੇ ਪਾਣੀ ਸਾਂਭਣਾ ਹੋਵੇ ਇਹਨਾਂ ਦਰਿਆਵਾਂ ਦਾ, 30% ਕੱਲੇ ਦਰਿਆ ਪਾਣੀ ਸੰਭਾਲ ਕੇ ਸਾਡੀ ਇਕਨੋਮੀ 'ਚ ਹਿੱਸਾ ਪਾ ਸਕਦੇ ਆ। ਜੇ ਕਿ ਸਰਕਾਰੀ ਨੁਮਾਇੰਦੇ, ਸਰਕਾਰੀ ਅਧਿਕਾਰੀ ਨੂੰ, ਨੇਤਾ ਨੂੰ ਨਹੀਂ ਸਮਝ ਆਉਂਦੀ, ਤੇ ਅਸੀਂ ਖੁੱਲ੍ਹੇ ਤੌਰ ਤੇ ਕਹਿਣਾ ਚਾਹੁੰਦੇ ਆ ਕਿ ਜਦੋਂ ਮਰਜ਼ੀ ਸਾਡੇ ਨਾਲ ਬੈਠ ਕੇ ਪੁੱਛ ਸਕਦੇ ਆ ਕਿ ਪੰਜਾਬ ਦੇ ਪਾਣੀ ਨੂੰ ਸਾਂਭ ਕੇ ਪੰਜਾਬ ਨੂੰ ਖੁਸ਼ਹਾਲ ਕਿਵੇਂ ਕੀਤਾ ਜਾ ਸਕਦਾ।